ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਡੇਲੀ ਸਾਂਝੀਆਂ ਹੋ ਸਕਣ ਜੀ। ਰਿਸ਼ਤੇ ਲੈ ਕੇ ਆਏ ਜੀ ਮੁੰਡੇ ਤੇ ਕੁੜੀਆਂ ਦੇ। ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਗਿੱਲ, ਹਾਈਟ ਪੰਜ ਫੁੱਟ ਪੰਜ ਇੰਚ, ਏਜ ਅਠਾਈ ਇਅਰਸ, ਪੜ੍ਹਾਈ M S C Punjabi, business administration Canada, accountant super visa, Canada P R ਲਈ। ਇਹ ਲੜਕੀ ਕੈਨੇਡਾ ਪੀਆਰ ਹੈ, ਇਸ ਲਈ ਪੀਆਰ ਜਾਂ ਬੀਟੈਕ ਲੜਕਾ ਚਾਹੀਦਾ ਹੈ। ਮੁੰਡੇ ਨੂੰ ਜ਼ਮੀਨ ਦਸ ਕਿੱਲਿਆਂ ਤੱਕ ਆਉਂਦੀ ਹੋਵੇ, ਨਸ਼ੇ ਪੱਤੇ ਤੋਂ ਮੁਕਤ ਹੋਵੇ, ਪੱਗ ਬੰਨ੍ਹਦਾ ਹੋਵੇ ਜੀ ਮੁੰਡਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਬਠਿੰਡਾ। ਲੜਕੀ ਦੀ ਕਾਸਟ ਜੱਟ ਸਿੱਖ, ਗੋਤ ਸੇਖੋਂ, ਉਮਰ ਪੱਚੀ ਸਾਲ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਪਾਸ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ ਇਹਨਾਂ ਨੂੰ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ, ਬਰਾਬਰ ਦੀ ਯੋਗਤਾ ਹੋਵੇ, ਜ਼ਮੀਨ ਸੱਤ ਤੋਂ ਅੱਠ ਕਿੱਲਿਆਂ ਤੱਕ ਹੋਵੇ, ਜ਼ਿਲ੍ਹਾ ਸਿਰਫ ਬਠਿੰਡਾ ਹੀ ਹੋਵੇ, ਬਾਕੀ ਘਰ-ਬਾਰ ਵਧੀਆ ਪੱਕਾ ਬਣਿਆ ਹੋਵੇ। ਕੁੜੀ ਦੀ ਸਾਰੀ ਫੈਮਿਲੀ ਵੈਸ਼ਨੂੰ ਹੈ, ਮਾਤਾ ਪਿਤਾ ਅੰਮ੍ਰਿਤਧਾਰੀ ਨੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਮੁੰਡੇ ਦਾ। ਨੇਮ ਸਿੰਘ, ਜ਼ਿਲ੍ਹਾ ਗੁਰਦਾਸਪੁਰ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਪੰਨੂ, ਡੇਟ ਆਫ ਬਰਥ ਚਾਰ ਅਪ੍ਰੈਲ ਉੱਨੀ ਸੌ ਪਚਾਨਵੇਂ, ਹਾਈਟ ਛੇ feet, study plus two non medical, engineering in aircon, ਅੱਠ ਸਾਲ ਵਰਕ ਐਕਸਪੀਰੀਅੰਸ ਸਿੰਗਾਪੁਰ। ਇਸ ਸਮੇਂ ਮੁੰਡਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਹੋਵੇ, ਕੁੜੀ ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਹੋਵੇ, ਸਲੂਨ ਜਾਂ ਨਰਸਿੰਗ ਦਾ ਕੋਰਸ ਕੀਤਾ ਹੋਵੇ। ਏਰੀਆ ਗੁਰਦਾਸਪੁਰ ਤੇ ਬਟਾਲਾ ਵਾਲੇ ਸੰਪਰਕ ਕਰਨ ਜੀ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਉਨਾਸੀ ਜ਼ੀਰੋ ਉਨਾਨਵੇਂ ਪੱਚੀ, ਨੌਂ ਅੱਠ ਸੱਤ ਸੱਤ ਨੌਂ ਜ਼ੀਰੋ ਅੱਠ ਨੌਂ ਦੋ ਪੰਜ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਹੁੰਦਾ ਹੈ ਜੀ, ਉਹ ਇਹਨਾਂ ਦੇ ਦਿੱਤੇ ਹੋਏ ਸੰਪਰਕ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਮਲੇਰਕੋਟਲਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਰੇਹਲ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਚਾਰ inch, study B S C medical, M S diploma in Canada health care, live in Ontario। ਕੁੜੀ ਸਲਿਮ ਹੈ, ਸਿਬਲਿੰਗ ਵਨ ਬ੍ਰਦਰ। ਕੁੜੀ ਕੈਨੇਡਾ ਤੇ ਕੁੜੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ। ਮੁੰਡਾ ਕੈਨੇਡਾ ਦਾ ਜਾਂ ਅਮਰੀਕਾ ਦਾ ਪੀਆਰ ਹੋਵੇ, ਜ਼ਮੀਨ ਦਸ ਤੋਂ ਬਾਰਾਂ ਕਿੱਲਿਆਂ ਤੱਕ ਆਉਂਦੀ ਹੋਵੇ, ਵੈਲ ਐਜੂਕੇਟਡ, ਨਾਲ ਵਧੀਆ ਜੋਬ ਹੋਵੇ, ਨੋ ਟਰੱਕਿੰਗ ਡਰਾਈਵਰਸ।
ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਹੁੰਦਾ ਹੈ ਜੀ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਕੇ ਤੁਸੀਂ ਇਹਨਾਂ ਦਾ ਨੰਬਰ ਤੁਸੀਂ ਲੈ ਸਕਦੇ ਹੋ ਜੀ। ਧੰਨਵਾਦ ਜੀ।